ਆਵਗਾ ਕਾਲੀ ਮੁੰਤੇ ਬਿਕਮਾ ਚਿੰਗ ਮਜੀਤਿਆ ਖਲਾਬ ਨਛਾਂਦੇ ਮਾਮਨੇ ਚੋ ਚਾਂਜ ਦਿਲ ਰੋਪਟਾ ਨਾ ਦੇ ਬਦੰਕਾ ਨਾ ਲੋਚਾਂਦਾ ਸਮਾ ਕਰੇ ਪੰਜਾਬ ਫੁੱਲ ਚ ਮੈਂ ਅਜ ਬਜੇ ਜਾਂਜ ਦੀਮ ਦੇ ਮੁਖੀ ਅਤੇ ਉਜਦੇ ਦੋ ਹੋਰ ਮੈਂਬਰ ਨੂੰ ਮੂਡ ਬਦਲ ਦਿੱਤਾ ਹੈ ਕਾਂਗਰਸ ਹਕੂਮਤ ਦੌਰਾਨ ਦਸੰਬਰ ਦੋ ਹਜ਼ਾਰ ਇੱਕੀ ਦੌਰਾਨ ਮਜੀਠੀਆ ਖਿਲਾਫ ਦਰਜ ਮਾਮਲੇ ਦੀ ਜਾਂਚ ਲਈ ਇਹ ਪੰਜਵੀਂ ਸਿਫਤ ਬਣਾਈ ਗਈ ਹੈ। ਨਵੀਂ ਸਿਫਤ ਦੇ ਗਠਨ ਸਬੰਧੀ ਹੁਕਮਾਂ ਦੀ ਕਾਪੀ एक निजी न्यूज़ अदार है जिस जो किया गया है कि जांच ब्यो दे एफ आई आर नंबर दो बता दो हजार दे मामले प्रकाशित आधार मूर्त ਗਦਨ ਕਿਤਾ ਉਹ ਕਮੋ ਮਤਾ ਬਕ ਡੀ ਆਈ ਜੀ ਅਚ ਚੋਲੇ ਤਾ ਐ ਆਈ ਜੀ ਗੋਲਨ ਬਲਨੇ ਤੇ ਮਾ ਜੋ ਪਹਿਲਾ ਸਿੱਤਨੇ ਮੈਂ ਬਲ ਸਨ ਨੂੰ ਤੇ ਆਪਸੇ ਜੁਕਤਾ ਕਿਤਾ ਗਿਆ ਹੈ ਜਦ ਕੀ ਤੰਤਲਨ ਦੇ ਅਚ ਜੁਬੀ ਹਏ ਹੇ ਹੈ ਛੁਪੀ ਮਮਾ ਯਾ ਪੋਤੇ ਆਇਆ ਗੁਲ ਬੰਚਾ ਸਿੰਘ ਬੰਚਾ ਨੂੰ ਕੁਛ ਸਮ ਬੋ ਬਣਾ ਲਿਆ ਗਿਆ ਹੈ ਦਿਨ ਸਭ ਚ ਗੱਲ ਐ ਹਕੇ ਪਹਿਨਾਂ ਦਿਓ ਸਾਰੇ ਸਿੱਟ ਦਿਓ ਗਵਾਈ ਜੀ ਜੀ ਆਇਆਂ ਕਾ ਜਾ ਬੁੱਝ ਤੇ ਬੁੱਝ ਲੈ ਉਹਦੇ ਦੇ ਹੇ ਦੇ ਕਹੇ ਕਹ ਰਿਹਾ ਹੈ ਸਨ ਪਰ ਫੈਜ਼ੀਵਲ ਹੈ ਜਦੋਂ ਇਹ ਅਲਜੀ ਜਨ ਕਦੇ ਅਬਚ ਨੂੰ ਹੈ ਜਿਵੇਂ ਵਈ ਸੁੰਪੀ ਗਈ ਮਰਜੀ ਤੇ ਗਲਾਵ ਲੱਗੇ ਰੋਸ਼ਨੀ ਜਾਂ ਜਿ ਲਈ ਸਭ ਤੋਂ ਪਹਿਲਾ ਇਹ ਅਲਜੀ ਬਲੇ ਆਜ ਸਿੰਘ ਦੀ ਗਾਈ ਸਿਤ ਕਾਮ ਕਿਤ ਗਈ ਸੀ ਯੂਬੇ ਤੇ ਆਪੋ ਜਗ ਆ ਬਨ ਨਮੋ ਗੋ ਰਾਈ ਬਲਾਲ ਜੀ ਤਾਂ ਜੀ ਜਹਨ ਕੋਨੋ ਸਿੱਧਾ ਮੁਖ ਲਾਇਆ ਗਿਆ ਉਸ ਤੇ ਜਿਤ ਮੋਦੀ ਤੇ ਕਲਾਪਟਾਨ ਭੇਜ ਕਾਨੂੰਨ ਜਿਨ ਕਾਮ ਨਹੀਂ ਲੱਹ ਮਰ ਦੋ ਜੇ ਜਾਈ ਜੀ ਪੜਿਆ ਆ ਤੇ ਐਸੇ ਐਸੇ ਸਿਨਾਂ ਨੂੰ ਸਿੱਤੇ ਦਾ ਮੁਕੀ ਬਣਾ ਦਿੱਤਾ ਗਿਆ ਸਿਨਾਂ ਨੂੰ ਬਦੀ ਕ ਡੀਜੀਪੀ ਬਜੋਂ ਤੇ ਦੱਕੀ ਦਿੱਤੇ ਜਾਨ ਦੇ ਬਾਬੂਦ ਹੋਰ ਦੇ ਸੰਬੋਧ 2024 ਤੱਕ ਆਪਣੀ ਸੇਵਾ ਮੁਕਤੀ ਤੱਕ ਸਿੱਤੇ ਦੇ ਮੁਕੀ ਰਹੇ ਜਨਮਈ ਦੋਇਆ ਪੰਛੀ ਜਬ ਗਿਆ ਮੁਝ ਕਾਨੇ ਦੀਏ ਜੀ ਆਇਆਂ ਨੂੰ ਸਿੰਗਾਪੁਰ ਲਾਦੇ ਅਗਵਾਏ ਤੇ ਇਕਾਤੀ ਤਾ ਗਾਥਾਂ ਕੀਤਾ ਉਦਿਨ ਮੰਬਈ ਸਤੇ ਜਪੜਿਆ ਲੈ ਤਤ ਕਾਲੀ ਐ ਸੇ ਜੁਬ ਬੁਣਨਾ ਛਮਾ ਤੇ ਤੂ ਦੀਦਿ ਸੇ ਜੁਗੈ ਸੇ ਪਸਾ ਮੈਂ ਸੇ ਦੇ ਮੰਬ ਜਨ ਕਿੰਝ ਤਾਂ ਸੁਪਨੇ ਮਨ ਕੋਰਦੇ ਨੇ ਦੇਸ਼ਾਂ ਮਗੋਂ ਜੀਤੀਆ ਟੂਮ ਮਾਇਰਚ ਜੈ ਲਗਾਤਾ ਦੋ ਦਿਨ ਅਠਾ ਤਕਾਂ ਤੇ ਪੁੱਛ ਬਤਾ ਕਿੰਤੀ ਇਹਦੇ ਤੋਂ ਪਹਿਲਾਂ ਮਜੀਤੀਆ ਨੇ ਦਾਵਾ ਕੀਤਾ ਕੇ ਉਹ ਬੇਕਝੂਰਾਨ ਬੋਲਤ ਕੋ ਉਸ ਕਲਾ ਕੋਈ ਸਬੂਤ ਨਹੀਂ ਹੈ ਜਿਸ ਕਾ ਨੂੰ ਕੋਈ ਵੀ ਥਲਾਨ ਰੇਜ ਨਹੀਂ ਕਰ ਸਕਦਾ ਇਸੇ ਤੋਂ ਬਾਅਦ ਵੀ ਕਮ ਜਿੰਗ ਮਜੀਤਿਆ ਪੰਜਾਬ ਬਝਾੜਦੀ ਲੋਚਾਂ ਕਰਦੇ ਨਾ ਆਏ ਤੇ ਉਹ ਨਾ ਦੇ ਨਾ ਚਾਣਾ ਸਾਧਿਆ ਸੱਚੀ ਕਾਲ ਜੀ ਹੋਪ एवरीवन इज ਵੈਲ ਅੱਜ ਸਾਰਿਆਂ ਨੇ ਖਬਰ ਪੜ੍ਹੀ ਲਈ ਹੋਣੀ ਕਿ ਨਾਓ ਦ ਫਿਫਥ ਸਟੇਟ ਟੂ ਹੋਲਡ ਇਨਵੈਸਟੀਗੇਸ਼ਨ ਅਗੇਂਸਟ ਮਜੀਦ ਥਿਆ ਐਂਡ ਡਰੱਗ ਕੇਸ ਆ ਖਬਰ ਲੱਗੀ ਹੈ ਜੀ ਇਸ ਤੋਂ ਬਾਅਦ ਸਿਆਸੀਕਰਨ ਕੀ ਹੋ ਸਕਦਾ ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ ਮੈਨੂੰ ਪਤਾ ਥੋੜੀ ਬੁਕਲਾਹਟ ਮੇਰੇ ਮਸਲਿਆਂ ਨੂੰ ਲੈ ਕੇ ਬਹੁਤ ਵੱਡੀ ਹੈ ਉਹ ਮੈਂ ਸਮਝ ਸਕਦਾ ਕਿਉਂਕਿ ਤੁਸੀਂ ਇੱਕ ਇਹੋ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ ਚ ਕੀ ਛੇਤੀ ਕਿਤੇ ਦਾ ਕੋਈ ਤੁਹਾਡੇ ਖਿਲਾਫ ਬੋਲਦਾ ਨਹੀਂ ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ ਉਹ ਤੁਹਾਨੂੰ ਪਸੰਦ ਨਹੀਂ ਆਉਂਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਯਾਦ ਹੋਊਗਾ ਤੁਹਾਨੂੰ ਜਦੋਂ ਤੁਸੀਂ ਚੀਨਾ ਸਾਫ ਦੀ ਸਿੱਟ ਬਣਾਈ ਸੀ ਆ ਪਿਛਲੀਆਂ ਬਣਾਈਆਂ ਸਨ ਕਿ ਤੁਸੀਂ ਆਪ ਚੇਅਰਮੈਨ ਲੱਗੋ ਸਿੱਟ ਦੇ ਤੇ ਨਾਲ ਜਿਹੜਾ ਇਹ ਵਿਭਵ ਕੁਮਾਰ ਹੋ ਗਿਆ ਇਹ ਤੁਹਾਡਾ ਵਿਜੇ ਨੈਰ ਹੋ ਗਿਆ ਜਿਹੜੇ ਦਿੱਲੀੋਂ ਆ ਕੇ ਬੈਠੇ ਆ ਉਹਨਾਂ ਨੂੰ ਨਾਲ ਮੈਂਬਰ ਪਾ ਲ ਕਮਾਲ ਹੋ ਗਈ ਪੰਜਾਬ ਦੇ ਲੋਕੋ 2013 ਤੋਂ 2025 12 ਸਾਲ ਦੇ ਹੈਵ ਅਕਿਊਜ਼ਡ ਮੀ ਕਿ ਜੀਏ ਡਰੱਗ ਦੇ ਮਸਲੇ ਚ ਅੱਜ 12 ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਟ ਤੋਂ ਡੀਜੀਪੀ ਤੇ ਹੋਮ ਸੈਕਟਰੀ ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ ਚ ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸਿਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ 'ਚ ਹੋਣੀ ਸੀ ਉਹਦੇ 'ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ ਡੀਆਈਜੀ ਸਨ ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ 'ਤੇ ਬੈਠੇ ਆ ਉਹਨਾਂ ਨੇ ਵੀ ਤਸੱਲੀ ਕਰ ਲਈ ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ ਹਰ ਵੇਲੇ ਸਿਟ ਦਾ ਲੈਵਲ ਥੱਲੇ ਡਿੱਗ ਜਾਂਦਾ ਮਤਲਬ ਲੋਕ ਤਾਂ ਵੱਡੇ ਅਫਸਰਤ ਵੱਲ ਜਾਂਦੇ ਆ ਇਹ ਉੱਤੋਂ ਲੈ ਕੇ ਥੱਲੇ ਆ ਕੇ ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ ਉਹ ਕਹਿੰਦਾ ਇਹ ਤਾਂ ਸਿਆਸੀ ਕਰਨ ਹੈ ਇਹਦੇ 'ਚ ਹੈ ਕੁਛ ਨਹੀਂ ਐਸ ਰਾਹੁਲ ਸਾਹਿਬ ਦੀ ਬਣੀ ਜਸਕਰਨ ਦੀ ਬਣੀ ਆ ਬਾਕੀ ਜੇਕਰ ਹੋਇਆ ਬਲਰਾਜ ਸਿੰਘ ਦੀ ਬਣੀ ਮਤਲਬ ਕਿ ਦੀ ਕਿ ਦੀ ਐਡੀ ਸੀ ਪੀ ਚੀਨਾ ਸਾਹਿਬ ਦੀ ਬਣੀ ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਈ ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ ਅੱਜ ਇਹ वरुण ਸ਼ਰਮਾ ਨੂੰ ਹੈਡਲਾਤਾ ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ ਮਗਰ ਮੇਰੀ ਗੱਲ ਯਾਦ ਰੱਖਿਓ ਜਿਵੇਂ ਬਲਰਾਜ ਦੇ ਮਸਲੇ ਚ ਵੇ ਕੁਇਡ ਪ੍ਰੋ ਕੋ ਹੋਇਆ ਸੀ ਨਾ ਜੀ ਉਦੋਂ ਚੱਟੋ ਪਾਦਿਆ ਨੇ ਉਹਨੂੰ ਲਾਇਆ ਫੇਰ ਉਹਦੇ ਮੁੰਡੇ ਨੂੰ ਪ੍ਰੋਮੋਸ਼ਨ ਦਿੱਤੀ ਵਿਧਾਨ ਸਭਾ ਚ ਰੋਲਾ ਪਿਆ ਅੱਜ ਮੇਰੀ ਗੱਲ ਫੇਰ ਸੁਣ ਲਿਓ ਇਹ ਛੋਟੇ ਅਫਸਰਾਂਨ ਤੱਕ ਲਾ ਕੇ ਜਦੋਂ ਥੱਲੇ ਦੇ ਲੈਵਲ ਦੇ ਅਫਸਰਾਂ ਨੂੰ ਲਾਉਂਦੇ ਆ ਕਿਉਂ ਕਿਉਂਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ ਕੰਟਰੋਲ ਕਰਨਾ ਚਾਹੁੰਦਾ ਵੱਡੇ ਨਹੀਂ ਹੁੰਦੇ ਵੱਡੇ ਸਮਝਦਾਰ ਨੇ ਉਹਨਾਂ ਨੇ ਵਰਦੀਆਂ ਹੰਡਾਈਆਂ ਨੇ ਉਹਨਾਂ ਨੇ ਨੌਕਰੀ ਹੰਡਾਈ ਆ ਉਹਨਾਂ ਨੂੰ ਗੱਲ ਦੀ ਸਮਝ ਹੈ ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰਨ ਸ਼ਰਮਾ ਏਆਈਜੀ ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ ਹੁਣ ਇਹਨਾਂ ਨਾਲ ਸੌਦਾ ਹੋਊਗਾ ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ ਤੁਸੀਂ ਚਲਾਨ ਪੇਸ਼ ਕਰਦੇ ਮੈਂ ਤਾਂ ਆਪਕੈਨਾਂ ਧੰਨਵਾਦ ਭਾਈ ਝੂਠਾ ਸੱਚਾ ਹੀ ਕਰ ਦਿਓ ਕਰ ਦਿਓ ਇਹ 4 ਸਾਲ ਹੋ ਗਏ ਹੁਣ ਵੀ ਪਰਚੇ ਦਰਜ ਹੋਏ ਨੂੰ ਔਰ ਰਿਕਾਰਡ ਤੋੜ ਕੇ ਟੁੱਟ ਗਿਆ ਜੀ 3 AG ਅਤਲਨੰਦਾ ਉਸ ਤੋਂ ਬਾਅਦ ਦਿਓਲ ਸਾਹਿਬ AG ਲੱਗੇ ਚੰਨੀ ਵੇਲੇ ਫਿਰ ਪਟਵਾਲੀਆ ਨੂੰ ਲਾਇਆ ਉਸ ਤੋਂ ਬਾਅਦ આજ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ ਜਦੋਂ ਦੀ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀਆ ਪਹਿਲਾਂ ਅਨਮੋਲ ਰਤਨ ਸਿੱਧੂ ਲਾਏ ਉਹਨਾਂ ਨੂੰ ਹਟਾਤਾ ਫਿਰ ਵਿਨੋਦ ਕਾਹੀ ਸਾਹਿਬ ਲਾਏ ਉਹਨਾਂ ਨੂੰ ਹਟਾਤਾ ਗੁਰਮਿੰਦਰ ਗੈਰੀ ਲਾਇਆ ਉਹਨਾਂ ਨੂੰ ਹਟਾਤਾ ਔਰ ਪਿਛਲੀ ਤਰੀਕ ਚ ਜੋ ਆਨਰੇਬਲ ਸੁਪਰੀਮ ਕੋਰਟ ਨੇ ਫਟਕਾਰ ਦਿੱਤੀ ਉਹ ਤਾਂ ਸਾਰਿਆਂ ਦੇ ਸਾਹਮਣੇ ਸੀ ਕਿ ਹਾਲਾਤ ਕੀ ਬਣੇ ਪਏ ਹੁਣ ਚੌਥਾ ਏਜੀ ਬੇਦੀ ਸਾਹਿਬ ਲਾਤਾ ਇਕੱਲਾ ਇਹ ਨਹੀਂ ਜਦੋਂ ਪਰਚਾ ਵੀ ਦਰਜ ਹੋਣਾ ਸੀ ਉਦੋਂ ਵੀ ਪਹਿਲਾ ਦਿਨਕਰ ਗੁਪਤਾ ਸਾਹਿਬ ਸਨ ਉਹਨਾਂ ਨੂੰ ਹਟਾ ਕੇ ਸੋਤਾ ਸਾਹਿਬ ਨੂੰ ਲਾਇਆ ਸੋਤਾ ਸਾਹਿਬ ਨੂੰ ਹਟਾ ਕੇ ਫਿਰ ਚਟੋਪਾਧਿਆ ਸਾਹਿਬ ਨੂੰ ਲਾਇਆ ਜਿਹੜਾ ਸੁਪਰੀਮ ਕੋਰਟ ਤੋਂ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਤੇ यूपीएससी ਨੇ ਉਹਦੇ ਖਿਲਾਫ ਆਰਡਰ ਪਾਸ ਕੀਤੇ ਆ ਕਿ ਇਹ ਬੰਦਾ ਡੀਜੀਪੀ ਲੈਣ ਦੇ ਲੱਗਣ ਦੇ ਲੈਕ ਹੀ ਨਹੀਂ ਇਸ ਲਈ ਮੇਰੇ ਵੀਰੋ ਅੱਜ ਵੀ ਇਹ ਸਾਰਾ ਡਰਾਮਾ ਇਸੇ ਲਈ ਹੋ ਰਿਹਾ ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ ਬੀਓਆਈ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਬਦਲੇ ਗਏ ਪਹਿਲਾਂ ਅਰਪ੍ਰੇ ਚੁਕਲਾ ਸਾਹਿਬ ਸਨ ਫਿਰ ਵਿਰਿੰਦਰ ਕੁਮਾਰ ਜੀ ਆਏ ਫਿਰ ਅਸਤਾਨਾ ਸਾਹਿਬ ਆਏ ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ ਇਹ ਗਲਤ ਹੈ ਔਰ ਉਸ ਤੋਂ ਬਾਅਦ ਚੰਦਰਸ਼ੇਖਰ ਸਾਹਿਬ ਨੂੰ ਲਾਇਆ ਅੱਜ ਵੀ ਹਾਲਾਤ ਉਹ ਬਣਿਆ ਕਿ ਵਿਜੀਲੈਂਸ ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ ਪਹਿਲਾਂ ਇਹਨਾਂ ਨੇ ờ ਵਿਰਿੰਦਰ ਕੁਮਾਰ ਜੀ ਸਨ ਉਹਨਾਂ ਨੇ ਨਾਕ ਕਰਤੀ ਉਸ ਤੋਂ ਬਾਅਦ ਨਗੇਸ਼ਵਰ ਜਰਾਓ ਜੀ ਨੂੰ ਲਾਇਆ ਜਿਹੜੇ ਬੜੇ ਆਨੈਸਟ ਔਰ ਇਮਾਨਦਾਰ ਅਫਸਰ ਮੰਨੇ ਜਾਂਦੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦਿਓ ਇਹ ਕਹਿੰਦਾ ਇਹ ਨਹੀਂ ਹੁੰਦੇ ਪਰਚੇ ਦਰਜ ਪਰਚੇ ਦਰਜ ਹੁੰਦੇ ਹਨ ਮੈਰਿਟ ਔਰ ਸਭ ਨੂੰ ਪਤਾ ਕਿ ਉਹ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ ਔਰ ਫੇਰ ਹੁਣ ਲਾਤਾ ਜਾ ਕੇ ਐਸ ਪੀ ਐਸ ਪਰਮਾਰ ਕਿ ਕਾਰਨ ਕੀ ਹੈ ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਸਾਫ ਕਿ ਡਰੱਗ ਵਾਲੇ ਚ ਤਾਂ ਨਿਕਲਣਾ ਕੁਝ ਨਹੀਂ ਇਹਨੇ ਨਿਕਲ ਜਾਣਾ ਇਸ ਕੇਸ ਚ ਹੁਣ ਇਹਨਾਂ ਨੇ ਨਵੀਂ ਚਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ ਡਿਸਪਰੋਪੋਰਸ਼ਨੇਟ ਐਸਿਡ ਦਾ ਕੇਸ ਬਣਾਉਣਾ ਚਾਹੁੰਦੇ ਮੈਂ ਅੱਜ ਦੱਸ ਦਿਆਂ ਕੇਸ ਤਾਂ ਝੂਠੇ ਪਾਉਣੇ ਪਾਈ ਸਰਕਾਰਾਂ ਦਾ ਕੰਮ ਹੈ ਪੈ ਵੀ ਜਾਂਦੀ ਆ ਪਾ ਵੀ ਦਿੰਦੀ ਆ ਜਿਵੇਂ ਡਰੱਗ ਵਾਲੇ ਚ ਕੁਝ ਨਹੀਂ ਨਿਕਲਿਆ ਸੀ ਅੱਜ ਗਰੰਟੀ ਦੇ ਕੇਨਾਂ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹੀ ਨਾ ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ ਨਾ ਮੈਨੂੰ ਇਨਾ ਗੱਲਾਂ ਦਾ ਕੋਈ ਅਸਰ ਜਿਹੜਾ ਮਰਜ਼ੀ ਤੂੰ ਪਰਚਾ ਦੇ ਦੇ ਗੁਰੂ ਦੀ ਕਿਰਪਾ ਨਾਲ ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲੋਕਾਂ ਦੀ ਮਿਹਰ stdc ਕੇ ਆ ਜਿਹੜਾ ਨਮਾ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਤੋਂ ਵੀ ਭਰੀ ਹੋ ਕੇ ਆਉਂਗਾ ਔਰ ਮੈਂ ਐਕਸਪੋਜ਼ ਕਰੂੰਗਾ ਕਿ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ ਇਹਨਾਂ ਤੇ ਡਿਸਪਰੋਪੋਰਸ਼ਨੇਟ ਐਸੈਟ ਇਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਮਜੀਠੀਆ ਬੋਲਦਾ ਕਿਉਂ ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ ਠਾ ਠਾ ਬੋਲੂ ਜਿਹੜਾ ਪਰਚਾ ਦੇਣਾ ਦੇ ਦੀ ਵੈਬ ਕੁਮਾਰ ਨੂੰ ਵੀ ਕਹਿ ਦੀ ਔਰ ਕਮਾਲ ਹੋ ਗਈ ਵੈਬ ਕੁਮਾਰ ਵਿਜੇ ਨੈਰ ਜਿਨ੍ਹਾਂ ਤੇ ਕਿਸੇ ਤੇ ਸੁਆਤੀ ਮਾਲੀਵਾਲ ਐਮਪੀ ਰਾਜ ਸਭਾ ਤੇ ਉਹਨਾਂ ਨੂੰ ਮਿਸਬੀਵ ਕਰਨ ਦਾ aarop hove court ਨੇ ਕਹਾ ਹੋਵੇ ਕਿ ਇਹ ਦਿੱਲੀ ਸੈਕਟੇਰੀਅਟ ਜਾਂ ਸੀਐਮ ਹੌਸ ਵੜ ਨਹੀਂ ਸਕਦਾ ਉਹਨੂੰ ਪੰਜਾਬ ਦੇ ਸੀਐਮ ਹੌਸ ਤੇ ਸੈਕਟੇਰੀਅਟ ਤੇ ਵਾੜ ਲਿਆ ਵਿਜੇ ਨਹਿਰ ਜਿਹੜਾ ਸ਼ਰਾਬ ਦੇ ਕੋਟਾਲੇ ਚ 2 ਢਾਈ ਸਾਲ ਅੰਦਰ ਲੈ ਕੇ ਆਇਆ ਉਹ ਪੰਜਾਬ ਦੀ ਸਰਕਾਰ ਚਲਾ ਰਿਆ ਲਾਲੋ ਹਸਾਬ ਕਿੰਨਾ ਕੋਟਾਲਾਊਗਾ ਪਰ ਕੱਲ ਮੈਂ ਦੱਸਿਆ ਵੀ ਆ ਕਿ ਹੁਣ 25 ਬੰਦੇ ਦਿੱਲੀ ਦੇ ਵਕੀਲ ਲਿਆ ਕੇ ਪੰਜਾਬ ਦੇ ਵਕੀਲਾਂ ਨੂੰ ਹਟਾ ਕੇ 25 ਤੋਂ 50 ਤਨਖਾਹ ਦਿੱਤੀ ਜਾਊਗੀ ਪੰਜਾਬ ਦੇ ਖਜ਼ਾਨੇ ਚੋਂ ਕਿਉਂ ਕਿਉਂਕਿ ਦਿੱਲੀ ਚੋਂ ਮਨੀਸ਼ ਸੁਸੋਧਿਆ ਜੈਨ ਅਰਵਿੰਦ ਕੇਜਰੀਵਾਲ ਦਾ ਕੇਸ ਲੜਦੇ ਕਿ ਇਹ ਪੋਲਿਟਿਕਸ ਰਹਿ ਗਈ ਕਿ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਦੇ ਸੰਜੀਦਾ ਰਹਿਣਗੇ ਕਿ ਉਹ ਪੰਜਾਬ ਦੀ ਲੜਾਈ ਕਦੇ ਲੜ ਸਕਣਗੇ ਇਸ ਲਈ ਮੇਰੇ ਵੀਰੋ ਇਹ ਓਵਰ ਆਲ ਥਿਊ ਹੈ ਮੈਂ ਅੱਜ ਦਿੱਤਾ ਜਰੂਰ ਸਮਝ ਲਿਓ ਔਰ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਠੋਕ ਵਜਾ ਕੇ ਭਗਵੰਤ ਮਾਨਾ ਤੇਰੇ ਖਿਲਾਫ ਲੜਾਂਗੇ ਇਹ ਜਿਹੜੀਆਂ ਤੇਰੀਆਂ ਚਾਲਾਂ ਨੇ ਔਰ ਮੈਂ ਫੇਰ ਤੈਨੂੰ ਕਹਿੰਦੇ ਸਿੱਟ ਦਾ ਚੇਅਰਮੈਨ ਤੂੰ ਬਣ ਜਾ ਅਨਾਲ ਆਪਦੇ ਆ ਪਾਲਾ ਹੋਰ ਅਲੀ ਬਾਬਾ 40 ਚੋਰ ਤੇ ਫੇਰ ਸਿੱਧੇ-ਸਿੱਧੇ ਚਲਾਨ ਪੇਸ਼ ਕਰਦੇ ਹੋ ਗਏ ਬੜੀਆਂ ਅਚਰਾਰਤਾਂ ਚੱਲਦੀਆਂ ਨੇ ਲੜਾਈ ਲੜਨ ਦਾ ਸਮਾਂ ਥੋਕ ਕੇ ਲੜਾਂਗੇ ਗੁਰੂ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ ਅੰਗ ਸੰਗ ਸਹਾਈ ਹੋਣ ਲੋਕਾਂ ਦਾ ਪਿਆਰ ਲੋਕਾਂ ਦਾ ਅਸ਼ੀਰਵਾਦ ਲੋਕਾਂ ਦੀਆਂ ਦੁਆਵਾਂ ਮਰ ਅਰਦਾਸਾਂ ਨਾਲ ਹੋਣ ਇਹਦੇ ਚੋਂ ਵੀ ਜਿੱਤ ਕੇ ਆਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ